ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। tirath singh pinnacle ਮੇਰੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ। ਸੈਂਕੜੇ ਹਜ਼ਾਰਾਂ ਵਿਦਿਆਰਥੀਆਂ ਨੂੰ ਸਲਾਹ ਦੇ ਚੁੱਕੇ ਨੇ, visa ਦਵਾ ਚੁੱਕੇ ਨੇ। ਅੱਜ ਜਦੋਂ Canada ਦੇ ਹਾਲਾਤ ਬਹੁਤ ਸਵਾਲਾਂ 'ਚ ਨੇ, ਉਸ ਵੇਲੇ ਤੀਰਥ ਜੀ ਤੋਂ ਅੱਜ ਸਿੱਧੀ ਗੱਲ ਮੈਂ ਇਹ ਪੁੱਛਣੀ ਹੈ ਕਿ ਤੀਰਥ ਜੀ, ਘੱਟ ਫੀਸ ਦੇ ਨਾਲ ਕੀ ਚੰਗੇ ਸਰਕਾਰੀ ਕਾਲਜ Canada 'ਚ ਵਿਦਿਆਰਥੀਆਂ ਨੂੰ ਮਿਲ ਜਾਣਗੇ ਆਸਾਨੀ ਨਾਲ, ਚੰਗੇ ਮੌਕਿਆਂ ਨਾਲ, ਔਰ ਜਿਹਦੇ ਨਾਲ ਉਹਨਾਂ ਦੀ ਪੀਆਰ ਵੀ ਆਸਾਨੀ ਨਾਲ ਹੋ ਸਕੇ? ਕਿਉਂਕਿ Canada ਦੇ ਵਿੱਚ ਹੁਣ ਪੀਆਰ ਦੀ ਵੀ ਬਹੁਤ ਦਿੱਕਤ ਹੈ, ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ। ਸੋ ਮੈਂ ਚਾਹੂੰਗਾ ਅਗਰ ਅਜਿਹੀ ਕੋਈ ਆਪਸ਼ਨ ਹੈ ਤੇ ਜ਼ਰੂਰ ਵਿਦਿਆਰਥੀਆਂ ਨਾਲ ਸਾਂਝੀ ਕਰੋ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ। ਤੇ ਸਰ ਬਿਲਕੁਲ ਮੈਂ ਤਾਂ ਕਹੂੰਗਾ ਯੈਸ, ਆਪਸ਼ਨਸ ਹੈਗੀਆਂ। ਆਪਸ਼ਨਸ ਅੱਜ ਨਵੀਆਂ ਨਹੀਂ ਆਈਆਂ, ਆਪਸ਼ਨ ਸ਼ੁਰੂ ਤੋਂ ਹੀ ਹੈਗੀਆਂ। ਬਟ ਗੱਲ ਆ ਕਿ ਆਪਾਂ ਸੁਣਨਾ ਨਹੀਂ ਚਾਹੁੰਦੇ ਸੀਗੇ ਨਾ ਉਹ ਚੀਜ਼ਾਂ ਤੇ। ਕਹਿੰਦੇ ਨਾ ਕਿ ਹਰ ਬੰਦਾ ਚਾਹੁੰਦਾ ਕਿ ਸੌਖਾ ਸੌਖਾ ਕੰਮ ਹੋਵੇ, ਸਾਰੇ ਪੈਸੇ visa ਲੱਗਣ ਤੋਂ ਬਾਅਦ ਹੋਣ, ਐ ਨਜ਼ਾਰਾ ਹੋਵੇ, ਪਹੁੰਚਾ ਦਿਓ, ਬਾਕੀ ਦੇਖ ਲਾਂਗੇ। ਪਰ ਹੁਣ ਇਸ ਚੀਜ਼ ਨੂੰ ਸਾਨੂੰ ਸਾਵਧਾਨ ਹੋਣ ਦੀ ਲੋੜ ਆ, ਕਿਉਂਕਿ ਜਿੱਦਾਂ ਦੇ Canada ਦੇ ਨਵੇਂ ਰੂਲਸ ਐਂਡ ਰੈਗੂਲੇਸ਼ਨ ਆ, ਬਹੁਤ ਤਕੜੇ ਚੈਲੰਜਿੰਗ ਹੈਗੇ ਆ। ਬਟ ਹਾਂ, ਫਾਇਦਾ ਤੁਹਾਡੇ ਬੱਚਿਆਂ ਦਾ ਹੀ ਹੈਗਾ। ਸੋ ਇਸ ਲਈ ਸਹੀ ਸਲਾਹ ਦੇ ਨਾਲ ਬਿਲਕੁਲ ਤੁਸੀਂ ਸਿਰੇ ਲੱਗ ਸਕਦੇ ਆ। ਸੋ ਇੱਕ ਸਰ ਸਿਆਣਿਆਂ ਦੀ ਨਾ ਕਹਾਵਤ ਵੀ ਹੈਗੀ ਆ, ਕਹਿੰਦੇ ਜੇ ਕਮਾਈ ਘੱਟ ਹੈਗੀ ਆ, ਮਤਲਬ ਕਿ ਜੇ ਕਮਾਈ ਘੱਟ ਹੈਗੀ ਆ ਤੇ ਆਪਣਾ ਖਰਚਾ ਉਸ ਵੇਲੇ ਜ਼ਰੂਰ ਘਟਾ ਲਓ। ਤੇ ਜਿੱਦਾਂ ਦੇ ਇਸ ਵੇਲੇ Canada ਦੇ ਵਿੱਚ ਇੰਟਰਨਲ ਬੱਚਿਆਂ ਨੂੰ ਬੇਸਿਕ ਜੌਬ ਪੜ੍ਹਾਈ ਦੇ ਨਾਲ ਲੱਭਣ ਨੂੰ ਚੈਲੰਜ ਆ ਰਿਹਾ, ਉਹਦਾ ਤਾਂ ਇੱਕੋ ਇੱਕ ਹੱਲ ਹੈਗਾ, ਆਪਾਂ ਆਪਣਾ ਖਰਚਾ ਘਟਾ ਕੇ ਚੱਲੀਏ, ਆਪਾਂ ਇੱਕ ਲੌਂਗ ਟਰਮ ਵਿਜ਼ਨ ਲੈ ਕੇ ਚੱਲੀਏ, ਆਪਾਂ ਈਜ਼ੀ ਪੀਆਰ ਕਿੱਦਾਂ ਲੈਣੀ ਲੈ ਸਕਦੇ ਹੈਗੇ ਆ, Canada ਦੇ ਜਿਹੜੇ ਇਸ ਵੇਲੇ ਫੈਸਿਲਿਟੀਜ਼ ਹੈਗੀਆਂ ਉਹਨਾਂ ਦਾ ਫਾਇਦਾ ਆਪਾਂ ਲੈ ਕੇ ਚੱਲੀਏ। ਸੋ ਉਹਨਾਂ ਵਾਸਤੇ ਅੱਜ ਮੈਂ ਖੁੱਲ੍ਹ ਕੇ ਇਸ ਵੀਡੀਓ 'ਚ ਕਹੂੰਗਾ ਤੇ ਜ਼ਰੂਰ ਤੁਸੀਂ ਬੇਟਾ ਜਿਹੜਾ ਕਿ ਸਹੀ ਫੈਸਲਾ ਲਓ, ਤੇ ਖਾਸ ਤੌਰ ਤੇ ਜੀਆਈਸੀ ਨੂੰ ਖਰਚਾ ਨਾ ਮੰਨਿਆ ਕਰੋ ਕਿ ਜੀਆਈਸੀ ਖਰਚਾ, ਨੋ ਡਾਊਟ ਜੀਆਈਸੀ ਤੁਸੀਂ ਦੇਣਾ ਵਾ, ਪਰ ਜੀਆਈਸੀ ਤੁਹਾਡੇ ਤੁਹਾਨੂੰ ਸਾਰੇ ਪੈਸੇ ਵਾਪਸ ਆ ਜਾਣੇ ਆ। ਸੋ ਅੱਜ ਮੈਂ ਗੱਲ ਕਰੂੰਗਾ ਕਿਊਬਿਕ ਬਾਰੇ, ਜਿੱਥੇ ਜੀਆਈਸੀ ਘੱਟ ਵੀ ਹੈ। ਜੇਕਰ ਹੁਣ ਵੇਚਿਆ ਜਾਂਦਾ ਕਿ ਇੱਥੇ ਜੀਆਈਸੀ ਘੱਟ ਆ, ਇੱਥੇ ਚੱਲ ਜਾਓ, ਪਰ ਨਹੀਂ, ਜੀਆਈਸੀ ਨੂੰ ਛੱਡ ਕੇ ਵੀ ਬਹੁਤ ਫਾਇਦੇ ਆ, ਕਿਉਂਕਿ ਮੈਂ ਜੀਆਈਸੀ ਨੂੰ ਖਰਚਾ ਨਹੀਂ ਮੰਨਦਾ, ਜੀਆਈਸੀ ਤੁਹਾਡੇ ਪੈਸੇ ਮਿਲ ਜਾਣੇ ਆ। ਪਰ ਕਿਊਬਿਕ ਦੇ ਹੋਰ ਬਹੁਤ ਫਾਇਦੇ ਨੁਕਸਾਨ ਵੀ ਹੈਗੇ ਜਿਹੜੇ ਕਿ ਨਹੀਂ ਦੱਸੇ ਜਾਂਦੇ। ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਸੱਤ ਹਜ਼ਾਰ ਡਾਲਰ ਸਰਕਾਰੀ ਕਾਲਜ ਦੀ ਫੀਸ ਤੋਂ ਸ਼ੁਰੂ ਹੋ ਕੇ ਪੰਦਰਾਂ ਸੋਲਾਂ ਹਜ਼ਾਰ ਡਾਲਰ ਤੱਕ ਸਾਲਾਨਾ ਫੀਸ ਤੇ ਬਹੁਤ ਸਾਰੇ ਜਿਹੜੇ colleges ਜਿਹੜੇ ਹੈਗੇ ਆ ਤੁਹਾਨੂੰ ਉੱਥੇ ਅਵੇਲੇਬਲ ਹੈਗੇ ਆ। ਸਰਕਾਰੀ colleges ਦੀ ਗੱਲ ਕਰੂੰਗਾ ਬੇਟਾ। ਸੋ ਇਸ ਵੇਲੇ ਮੈਂ ਕਿਸੇ ਵੀ ਪ੍ਰਾਈਵੇਟ ਕਾਲਜ ਨੂੰ ਰੈਫਰ ਨਹੀਂ ਕਰੂੰਗਾ। ਰੀਜ਼ਨ is that ਆਉਣ ਵਾਲੇ ਦਿਨਾਂ ਵਿੱਚ ਕਿਸੇ ਵੇਲੇ ਵੀ ਕਿ ਤੁਸੀਂ ਹੁਣ ਅਨਾਉਂਸਮੈਂਟ ਆ ਸਕਦੀ ਹੈ ਕਿ ਤੁਸੀਂ Canada 'ਚ ਆਪਣਾ ਕਾਲਜ ਨਹੀਂ ਚੇਂਜ ਕਰ ਸਕਦੇ, ਫਿਰ ਕੀ ਕਰੋਗੇ? ਚੇਂਜ ਮਤਲਬ ਦੁਬਾਰਾ visa ਲੈਣਾ ਪਿਆ, ਪਤਾ ਨਹੀਂ ਆਉਣਾ ਨਹੀਂ ਆਉਣਾ, ਬਹੁਤ ਚੈਲੰਜਿੰਗ ਹੋ ਸਕਦਾ। ਸੋ ਇਸ ਲਈ ਪਹਿਲਾਂ ਹੀ ਸੋਚ ਸਮਝ ਕੇ ਲਓ। ਸੱਤ ਹਜ਼ਾਰ ਡਾਲਰ ਸਰ, ਮੈਂ ਤਾਂ ਕਹੂੰਗਾ ਕਿ ਸਾਲ ਦੀ ਫੀਸ ਤੋਂ ਲੈ ਕੇ ਪੰਦਰਾਂ ਸੋਲਾਂ ਹਜ਼ਾਰ ਡਾਲਰ ਤੱਕ ਕਿਊਬਿਕ ਦੇ ਵਿੱਚ ਤੁਸੀਂ ਜਿਹੜੇ ਕਿ ਆਪਣੀ ਐਡਮਿਸ਼ਨ ਕਰਾ ਸਕਦੇ ਆ।
ਸੋ ਪਹਿਲੀ ਚੀਜ਼ ਦਾ ਤਾਂ ਇਹ ਫਾਇਦਾ ਹੋਇਆ ਕਿ ਇੱਕ ਪਾਸੇ, ਇੱਧਰਲੇ ਪਾਸੇ ਮੈਂ ਕਹੂੰਗਾ B C ਦੇ ਵਿੱਚ, ਓਨਟਾਰੀਓ ਦੇ ਵਿੱਚ ਤੇ ਸਾਲਾਨਾ ਫੀਸ ਇਸ ਵੇਲੇ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ ਹਜ਼ਾਰ ਡਾਲਰ ਤੱਕ ਪਹੁੰਚੀ ਹੋਈ ਆ। ਅਠਾਰਾਂ ਹਜ਼ਾਰ ਤਾਂ ਮਿਨੀਮਮ ਹੈਗੀ ਹੈਗੀ ਆ। ਸੋ ਇੱਕ ਪਾਸੇ ਜੇ ਸਾਡੀ ਫੀਸ ਇੰਨੀ ਆਉਂਦੀ, ਸੱਤ, ਅੱਠ, ਨੌ, ਦਸ ਤੱਕ ਵੀ, ਜੇ ਆਪਾਂ ਗਿਆਰਾਂ ਤੱਕ ਵੀ ਆਪਾਂ ਫੀਸ ਲੈਂਦੇ ਆ, ਤਾਂ ਕਿੰਨੇ ਪੈਸੇ ਅਸੀਂ ਜਿਹੜੇ ਇੱਥੇ ਅਸੀਂ ਜਿਹੜੀ ਇੱਕ ਸਾਲ ਦੀ ਫੀਸ ਆ, ਅਸੀਂ ਦੋ ਸਾਲ ਉੱਥੇ ਪੜ੍ਹ ਸਕਦੇ ਹੈਗੇ ਆ। ਸੋ ਕਿਊਬਿਕ ਦਾ ਨਾ ਇੱਕ ਅੱਜ ਕਲੌਜ਼ ਵੀ ਤੁਹਾਨੂੰ ਮੈਂ ਦੱਸ ਦਵਾਂ, ਜਿਹੜਾ ਕਿ ਨਾ ਪੀ ਬੱਚੇ ਕਹਿੰਦੇ ਪੀਆਰ ਲੈਣੀ ਆ, ਪੀਆਰ ਕਿੱਦਾਂ ਲੈ ਸਕਦੇ ਆ। ਸੋ ਮੇਰੇ ਵਰਗਾ ਵੀ ਰੌਲਾ ਪਾਉਂਦਾ ਰਹਿੰਦਾ ਨਾ ਕਿ ਹਾਂ ਵੀ ਫ੍ਰੈਂਚ ਸਿੱਖ ਲਓ, ਟਾਈਮ ਹੈਗਾ। ਬੋਲਣਾ ਵੀ ਇੱਕ ਲੈਂਗੁਏਜ ਵੀ ਜਿਹੜੀ ਮੈਂ ਬੋਲਦਾ, ਕਨਵਰਸੇਸ਼ਨ ਕਰਦੇ, ਇਹ ਵੀ ਇੱਕ ਸਕਿੱਲ ਹੈਗਾ ਵਾ। ਜਿੰਨੀਆਂ ਜ਼ਿਆਦਾ ਭਾਸ਼ਾ ਆਉਂਦੀਆਂ ਹੋਈਆਂ, ਉਹ ਵੀ ਇੱਕ ਤਕੜਾ ਸਕਿੱਲ ਹੈਗਾ। ਫ੍ਰੈਂਚ ਸਿੱਖ ਲਓ, ਕਹਿਣਾ ਬਹੁਤ ਸੌਖਾ ਵਾ, ਕਰਨਾ ਬਹੁਤ ਔਖਾ। ਕਿਊਬਿਕ ਦਾ ਇੱਕ ਨਾ ਜਿਹੜਾ ਡਰਾਬੈਕ, ਡਰਾਬੈਕ ਨਹੀਂ ਮੈਂ ਕਹੂੰਗਾ, ਉਹਨਾਂ ਨੇ ਇੱਕ ਸ਼ਰਤ ਰੱਖੀ ਆ colleges ਨੇ colleges ਨੇ ਸ਼ਰਤ ਰੱਖੀ ਆ, ਬਹੁਤ ਸਾਰੇ colleges ਨੇ, ਕਿਉਂਕਿ ਸ਼ਾਇਦ ਬੱਚਿਆਂ ਨੂੰ ਪਤਾ ਵੀ ਨਹੀਂ ਹੁੰਦਾ ਹੋਗਾ, ਸਿੱਧਾ ਸਾਈਨ ਕਰ ਦਿੰਦੇ ਆ ਕਿ ਜਦੋਂ ਬੱਚੇ ਐਡਮਿਸ਼ਨ ਕਰਾਉਂਦੇ ਆ, ਇੱਕ ਐਗਰੀਮੈਂਟ ਨਾਲ ਆਉਂਦਾ ਜਿੱਥੇ ਲਿਖਿਆ ਹੁੰਦਾ ਵਾ ਕਿ ਤੁਸੀਂ ਜੇ ਫ੍ਰੈਂਚ ਦਾ B two level, B two level means equivalent to I E L T S six ਮੈਂ ਕਹੂੰਗਾ, A one, A two, B one, ਫਿਰ B two level ਆਉਂਦਾ, ਤਾਂ ਕਰਕੇ ਅਸੀਂ ਤੁਹਾਨੂੰ ਜਿਹੜੀ ਕਿ ਫਾਈਨਲ ਡਿਗਰੀ, ਡਿਪਲੋਮਾ ਜਾਂ D V S ਜਿਹੜੇ ਡਿਪਲੋਮਾਸ ਹੈਗੇ, ਅਸੀਂ ਤੁਹਾਨੂੰ ਦਵਾਂਗੇ। ਸੋ ਇਹ ਜਿਹੜੀਆਂ ਇਹਨੂੰ ਨਾ ਨੈਗੇਟਿਵ ਨਹੀਂ ਲੈਣਾ। ਸੋ ਮੈਂ ਤੁਹਾਨੂੰ ਦੱਸਿਆ, ਅਵੇਅਰ ਕਰਨਾ ਮੇਰਾ ਮਕਸਦ ਆ, ਬਟ ਕਈ ਤਾਂ ਦੱਸਦੇ ਵੀ ਨਹੀਂ ਹੈਗੇ, ਬਟ ਮੈਂ ਤੁਹਾਨੂੰ ਅਵੇਅਰ ਕਰ ਰਿਹਾ। ਕਈਆਂ ਨੂੰ ਜੇ ਕਹੀਏ ਨਾ ਬਾਅਦ ਚੋਂ ਪਤਾ ਲੱਗਿਆ ਵੀ ਯਾਰ ਆਹ ਕੀ ਹੋ ਗਿਆ, ਹੁਣ ਕਿੱਦਾਂ ਕਰਾਂਗੇ। ਪਹਿਲੀ ਗੱਲ ਦੱਸਾਂ ਜੀ, ਬਹੁਤ ਸਾਰੇ ਕਾਲਜ ਪਹਿਲੀ ਤਾਂ ਫ੍ਰੀ ਪੜ੍ਹਾਉਂਦੇ ਆ। ਪਹਿਲੀਆਂ 'ਚ ਤਾਂ ਪੈਸੇ ਵੀ ਮਿਲਦੇ ਸੀ। ਅੱਜ ਤੋਂ ਦੋ ਤਿੰਨ ਸਾਲ ਪਹਿਲੋਂ ਲਗਾਤਾਰ ਉੱਥੇ ਦੀ ਸਰਕਾਰ ਤੁਹਾਨੂੰ ਪੈਸੇ ਦਿੰਦੀ ਸੀਗੀ ਕਿ ਫ੍ਰੈਂਚ ਸਿੱਖਣ ਦੇ, ਪਰ ਹੁਣ ਤਾਂ ਸਰਕਾਰ ਨੇ ਇਹ ਸ਼ਰਤ ਰੱਖੀ ਆ। ਬੜਾ ਦੋ ਸਾਲ ਦੇ ਵਿੱਚ ਮੈਨੂੰ ਲੱਗਦਾ ਵਾ, ਖਾਸ ਤੌਰ ਤੇ ਉਹ ਸੂਬੇ 'ਚ ਜਿੱਥੇ ਕਿ ਫ੍ਰੈਂਚ ਡੋਮੀਨੇਟਿੰਗ ਉਹਦੀ ਕਿ ਪ੍ਰੋਵਿੰਸ ਹੈਗੀ ਆ, ਸਟੇਟ ਹੈਗੀ ਆ, ਜਿੱਥੇ ਕਿ ਸਿੱਖਣੀ ਬਹੁਤ ਜ਼ਿਆਦਾ ਸੌਖੀ ਹੈਗੀ ਆ, ਜਿਹੜੀ ਕੀ ਆ ਫ੍ਰੈਂਚ ਲੈਂਗੁਏਜ ਜਿਹੜੀ ਕਿ ਸਿੱਖ ਲੈਂਦਾ ਬੰਦਾ ਉੱਥੇ, ਦੋ ਸਾਲ ਤੁਹਾਡੇ ਕੋਲ ਟਾਈਮ ਪੀਰੀਅਡ ਹੁੰਦਾ। ਦੂਜੀ ਚੀਜ਼ ਕੀ ਇਹਦਾ ਫਾਇਦਾ ਹੈਗਾ, ਜਦੋਂ ਫ੍ਰੈਂਚ ਤੁਹਾਨੂੰ ਨਾਲ ਦੀ ਨਾਲ ਤੁਸੀਂ ਸਿੱਖਦੇ ਆਉਂਦੀ ਆ, ਤੁਹਾਡੇ ਕੋਲ work ਓਪਰਚੁਨਿਟੀਜ਼ ਜ਼ਿਆਦਾ ਵੱਧ ਜਾਂਦੀਆਂ। ਇਸ ਵੇਲੇ ਤਾਂ ਕਹਿ ਲਓ ਕਿ ਨਾ ਜਦੋਂ ਆਪਾਂ ਬੈਠੇ ਆ, ਆਪਾਂ ਇੱਕ ਭੀੜ ਤੋਂ ਅਲੱਗ ਨਹੀਂ ਹੋ ਪਾ ਰਹੇ। ਸੋ ਬਿਲਕੁਲ ਇਹ ਵੀ ਇੱਕ ਸਕਿੱਲ ਆ, ਆਰਟ ਆ, ਭਾਸ਼ਾ ਬੋਲਣੀ ਵੀ ਵੱਖਰੀ। ਸੋ ਇਹ ਵੀ ਇੱਕ ਤੁਹਾਨੂੰ ਸਕਿੱਲ ਭੀੜ ਤੋਂ ਅਲੱਗ ਕਰੂਗੀ, ਤੁਹਾਨੂੰ ਜਿਹੜੇ ਬੱਚੇ ਨੂੰ ਪਾਰਟ ਟਾਈਮ ਕੰਮ ਵਿੱਚ ਜਿਹੜੀ ਕਿ ਮਦਦ ਕਰੂਗੀ। ਐਂਡ ਮੋਸਟ ਇੰਪੋਰਟੈਂਟ, ਜਿੱਦਾਂ ਕਿ ਪੀਆਰ ਬੜਾ ਇਸ ਵੇਲੇ Canada 'ਚ ਬੜਾ ਤਕੜਾ ਸਵਾਲ ਬਣਿਆ ਨਾ, ਸੋ ਜੇਕਰ ਤੁਸੀਂ ਸੀਆਈਸੀ ਦੀ ਆਫੀਸ਼ੀਅਲ ਸਾਈਟ ਤੇ ਜਾਓਗੇ, ਜਿਹੜੀ ਉਹਨਾਂ ਨੇ ਕੈਟਾਗਰੀਜ਼ ਨੂੰ ਸਭ ਤੋਂ ਡਿਫਾਈਨ ਕੀਤਾ, ਕਿਊਬਿਕ ਜਿਹੜੀ ਆ ਫ੍ਰੈਂਚ ਜਿਹੜੀ ਕੀ ਹੈ ਨਾ, ਜਿਹੜੀ ਕੀ ਆ B to level ਸਭ ਤੋਂ ਉੱਪਰ ਇਸ ਲਈ ਹੈਗਾ। ਤੁਸੀਂ Canada 'ਚ ਕਿਤੇ ਵੀ ਰਹਿੰਦੇ ਆ ਤੇ ਜੇ ਤੁਸੀਂ, ਮੈਂ ਕਹਿੰਦਾ ਕਿਊਬਿਕ ਰਹਿਣਾ ਸਭ ਤੋਂ ਸੌਖਾ, ਮੈਂ ਤਾਂ ਕਹੂੰਗਾ ਕਿ ਆ ਰਸਤਾ ਹੈਗਾ ਫ੍ਰੈਂਚ ਸਿੱਖਣ ਦਾ। B to level ਜੇ ਤੁਸੀਂ ਕਲੀਅਰ ਕਰਦੇ, ਡਿਗਰੀ ਡਿਪਲੋਮਾ ਵੀ ਮਿਲ ਜਾਣਾ ਵਾ। ਸੋ ਪੀਆਰ ਲਈ ਤੁਸੀਂ ਡਾਇਰੈਕਟ ਐਲੀਜੀਬਲ ਹੁੰਦੇ ਆ। ਸੋ ਮੀਨਸ ਵਿਦਇਨ ਏ ਥ੍ਰੀ ਇਅਰ ਤੁਸੀਂ ਆਪਣਾ ਪੀਆਰ ਸੈਟਲਮੈਂਟ ਹੋਣ ਦਾ ਵੀ ਸੁਪਨਾ ਪੂਰਾ ਕਰ ਸਕਦੇ ਆ। ਸੋ ਅੱਜ ਮੈਂ ਸਿਰਫ ਤੁਹਾਨੂੰ ਇੱਕ ਝੂਠੇ ਸੁਪਨੇ ਨਹੀਂ ਦਿਖਾਏ, ਸਿਰਫ ਇੱਕ ਤੁਹਾਨੂੰ ਰਾਸਤਾ ਵੀ ਦਿਖਾਇਆ, ਫਾਇਦੇ ਨੁਕਸਾਨ ਦੀ ਵੀ ਗੱਲ ਕੀਤੀ ਆ। ਹਾਂ ਬਿਲਕੁਲ ਇਹਦੇ ਵਿੱਚ ਤੁਹਾਡੀ ਜਿਹੜੇ ਬੱਚੇ ਜਿੰਨੇ ਵੀ ਆ ਜਾਂ ਤੁਹਾਡੇ ਬੱਚਿਆਂ ਨੂੰ ਮਿਹਨਤ ਦੀ ਲੋੜ ਜ਼ਰੂਰ ਹੋਊਗੀ। ਸੋ ਮੈਂ ਹਰ ਬੱਚੇ ਨੂੰ ਕਹੂੰਗਾ, ਮਿਹਨਤ ਤੋਂ ਨਾ ਡਰੋ। ਇਸ ਵੇਲੇ ਇਸ ਵੇਲੇ ਵੱਧ ਤੋਂ ਵੱਧ ਭੀੜ ਤੋਂ ਅਲੱਗ ਕਿੱਦਾਂ ਆਪਾਂ ਬਣਨਾ, ਉਹ ਵਾਲੇ ਟਰੈਕ ਤੇ ਆਪਾਂ ਚੱਲੀਏ। ਕਿਊਬਿਕ ਇਸ ਵੇਲੇ ਮੈਂ ਬਿਲਕੁਲ ਡੈਫੀਨੇਟਲੀ ਬੱਚਿਆਂ ਨੂੰ ਕਹੂੰਗਾ ਕਿ ਹਾਂ, ਤੁਹਾਡੇ ਪੈਸੇ ਵੀ ਬਚਣਗੇ, ਮਿਹਨਤ ਕਰ ਲਓ ਦੋ ਸਾਲ। ਆਹ ਜਿਹੜੀਆਂ ਪੀਆਰ ਵਾਸਤੇ ਇਸ ਵੇਲੇ ਚੈਲੰਜਿੰਗ ਹੈਗੀਆਂ ਨਾ, ਕਹਿੰਦੇ ਕਮਾਈ ਘੱਟ ਆ, ਖਰਚਾ ਘਟਾ ਲਓ। ਆ ਦੂਸਰੀ ਗੱਲ, ਜਿਹੜੇ ਬੱਚੇ ਇਸ ਵੇਲੇ ਫਸੇ ਹੁਣ ਪੀਆਰ ਦੇ ਪੁਆਇੰਟ ਤਾਂ ਥੱਲੇ ਆਣ ਹੀ ਐਕਸਪ੍ਰੈਸ ਐਂਟਰੀ, ਉਹ ਬੱਚਿਆਂ ਨੂੰ ਕੀ ਕਰਨਗੇ? ਹੁਣ ਪੈਲੀਆਂ ਮਾਪੇ ਨੂੰ ਵੇਚਣੀਆਂ ਪੈਣੀਆਂ, ਜੇ ਜਿੰਨਾ ਪੈਸਾ ਕਮਾਇਆ ਪੱਚੀ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਤੱਕ ਵੀ ਬਹੁਤ ਜ਼ਿਆਦਾ, ਉਹ ਤੇ ਐਲਐਮਆਈ ਆ ਲੈਣੀਆਂ, ਬਲੈਕਮੇਲਿੰਗ ਸ਼ੁਰੂ ਹੋਈ ਆ, ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚ ਸਕੋਗੇ। ਸੋ ਮੀਨਸ ਸਹੀ ਫੈਸਲਾ ਤੁਸੀਂ ਆਪਣੇ ਮਾਪਿਆਂ ਦੇ ਲੱਖਾਂ ਰੁਪਇਆ, ਤੁਹਾਡਾ ਇੱਕ ਸਹੀ ਫੈਸਲਾ ਪਹਿਲੇ ਦਿਨ ਹੀ ਤੁਹਾਨੂੰ ਬਚਾ ਸਕਦਾ। ਬਟ ਇਹਦਾ ਮਤਲਬ ਇਹ ਨਹੀਂ ਕਿ ਅੱਜ ਮੈਂ ਜੇ ਕਹਿ ਤਾ ਤਾਂ ਸਹੀ ਆ। ਸੋ ਡੀਪਲੀ ਰਿਸਰਚ ਕਰਕੇ ਇੱਕ ਵਾਰੀ ਦੁਬਾਰਾ Canada ਦੀ ਆਫੀਸ਼ੀਅਲ ਸਾਈਟ ਤੇ ਜਾ ਕੇ ਹਰ ਚੀਜ਼ ਗੂਗਲ ਤੇ ਦੁਬਾਰਾ ਚੈੱਕ ਕਰਕੇ ਤਾਂ ਫੈਸਲਾ ਲੈਣਾ। ਸੋ ਸਾਡੇ ਕੋਲ ਵੀ ਮੈਂ ਤਾਂ ਕਹਿੰਦਾ ਆਉਣਾ, ਆਪਣੇ ਸਾਰੇ ਡਾਊਟ ਕਲੀਅਰ ਕਰਕੇ then ਆਪਣੇ ਬੱਚੇ ਦੀ ਕਿਸਮਤ ਜਿਹੜੀ ਕੀ ਹੈ ਸਾਡੇ ਹੱਥਾਂ 'ਚ ਦੇ ਕੇ ਜਾਓ। ਸੋ ਆ ਇਹ ਜਿਹੜੀ ਤੁਹਾਡੇ ਕੋਲ ਜਿਹੜੀ ਆਪਸ਼ਨ ਹੈਗੀ ਨਾ, ਵਿਨ ਵਿਨ ਸਿਚੁਏਸ਼ਨ ਆ। ਸੋ ਇਹਦਾ ਮਤਲਬ ਇਹ ਨਹੀਂ ਕਿ ਸਿਰਫ ਆਪਾਂ ਕਹਿੰਦੇ ਹਾਂ ਕਿਊਬਿਕ ਮੌਂਟਰੀਅਲ ਭੇਜ ਦੇ, ਨਹੀਂ, ਉਸ ਕਾਲਜ ਦਾ ਸਾਰਾ ਕੁਝ ਹਰ ਚੀਜ਼ ਚੈੱਕ ਕਰਕੇ ਲੌਂਗ ਟਰਮ ਦੀ ਆਪਣੀ ਪਲੈਨਿੰਗ ਕਰਕੇ ਇਸ ਵੇਲੇ Canada ਜਾਓ। visa ਮਜ਼ਾਕ ਆ, ਆ ਹੀ ਜਾਣਾ, ਚਾਹੇ ਗੈਪ ਆ ਚਾਹੇ ਰਿਫਿਊਜ਼ਲ ਆ, ਵਾਟਸੋਐਵਰ, ਪਰ ਓਨਲੀ ਥਿੰਗ ਮੈਟਰ ਕਿ ਲੌਂਗ ਟਰਮ ਦੇ ਵਿੱਚ ਸੈਟਲਮੈਂਟ ਕਿੰਨੀ ਜ਼ਿਆਦਾ ਈਜ਼ੀ ਹੋ ਸਕਦੀ ਹੈ। ਹੋਰ ਵਧੇਰੇ ਡਾਊਟ ਵਾਸਤੇ, ਆਪਣੇ ਕਲੀਅਰ ਕਰਨ ਵਾਸਤੇ ਤੁਸੀਂ ਸਾਡੇ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ ਜ਼ਰੂਰ ਵਿਜ਼ਿਟ ਕਰ ਸਕਦੇ ਹੋ।
ਚਲੋ, ਬਹੁਤ ਬਹੁਤ ਧੰਨਵਾਦ ਤੀਰਥ ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੀਰਥ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਤੁਸੀਂ ਟੈਲੀਫੋਨ ਕਰੋ ਔਰ ਤੀਰਥ ਜੀ ਦੇ ਨਾਲ ਹੋਰ ਗੱਲ ਕਰੋ। ਧੰਨਵਾਦ।